ਆਏ ਸੁੱਤੇ ਦੇ ਤਾਂ ਪਾਣੀ ਆਈ ਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰਾਂ 'ਚ ਪਾਣੀ ਫਿਰਾ ਦਾ। ਦਸ ਦਸ ਘਰ ਨੇ ਤੇ ਬਾਰਾਂ ਗੱਡੀਆਂ ਆਉਂਦੀਆਂ ਨੇ ਵੋਟਾਂ ਵਾਰੀ। ਹੁਣ ਸਵੇਰ ਦਾ ਚਾਰ ਵਜੇ ਦਾ ਪਾਣੀ ਆਇਆ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਬੜੀਏ, ਟੋਕੇ ਖਰਾਬ ਹੋਈਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ।
ਰਾਸ਼ਨ ਪਾਣੀ ਪੈਦਾ।
ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਆਇਆ। ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਨਾਮ ਜੀ ਰਾਮ ਸਿੰਘ।
ਕੀ ਗੱਲ ਹੋਈ ਹੈ?
ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ।
ਚਾਹ ਨਹੀਂ ਪੀਤਾ।
ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ, ਬੜੀ ਮੁਸ਼ਕਲ ਹੈ।
ਕੀ ਮੰਗ ਕਰਦੇ ਹੋ ਇਸ ਵੇਲੇ?
ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ ਤੇ ਦੋ ਸਪਰਨ ਹੈ ਉੱਤੇ ਸਾਡੇ ਬਣਨੇ ਚਾਹੀਦੇ।
ਸਾਡੇ ਸਪਾਰ ਬਣਨੇ ਚਾਹੀਦੇ ਨੇ।
ਹੁਣ ਵੀ ਇਹ ਗੱਲ ਹੋਣ ਡਈ ਸੀ ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ। ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ। ਮੇਰੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ ਟ- ਇੱਕ ਡਰਮ ਟ- ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਹਣ ਬਾਹਣ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ ਉਹਨੂੰ ਕੱਢ ਦਿੱਤਾ ਅਸੀਂ। ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ।